ਉਹ ਕੋਈ ਗੱਲ ਨਹੀਂ ਡੈਡ ਜੀ, ਇਹਨਾਂ ਨੂੰ ਇੱਕ ਵਾਰੀ ਪੈਸੇ ਤੇ ਲੈ ਕੇ ਆਉਣ ਦਿਓ।
ਜੋਤ ਗੱਲ ਕਰਨ ਡਈ ਅੰਦਰ ਡੈਡੀ ਆਪਣੇ ਨਾਲ। ਇਹ
ਮੈਂ ਤੇ ਕਹਿਣ ਡਈ ਆ ਵੀ ਅੱਜ ਇਹ ਗਏ ਨੇ ਪੈਸੇ ਲੈਣ, ਇੱਕ ਵਾਰੀ ਪੈਸੇ ਘਰ ਲੈ ਆਉਣ ਤੇ ਏਜੰਟ ਨੂੰ ਦੇਣੇ ਸ਼ੁਰੂ ਕਰ ਦੇਣ, ਫੇਰ ਡੈਡ ਜੀ ਇਹਨਾਂ ਨੂੰ ਦੱਸਾਂਗੇ। ਡੈਡ ਜੀ, ਅੱਜ ਗਏ ਨੇ ਇਹ ਪੈਸੇ ਲੈਣ ਤੇ ਇਹਨਾਂ ਪੰਜ ਲੱਖ ਰੁਪਈਆ ਲੈ ਕੇ ਆਉਣਾ ਵਾ, ਤੇ ਨਾਲੇ ਏਜੰਟ ਨੂੰ ਤੇ ਲੱਖ ਰੁਪਈਆ ਹੀ ਚਾਹੀਦਾ ਆ ਅਜੇ। ਤੇ ਤੁਸੀਂ ਇਦਾਂ ਕਰਿਓ, ਇਹਨਾਂ ਕੋਲ ਡੇਢ ਕੁ ਲੱਖ ਰੁਪਈਆ ਪਵਾ ਲਿਓ।
ਤੁਸੀਂ ਸਾਰਾ ਪਿੰਡ ਲੈ ਕੇ ਗਏ ਸੀ, ਮੇਰਾ ਪਿਓ ਨਹੀਂ ਸੀ ਇੱਥੇ ਪਿੰਡ ਲੈ ਕੇ ਆਇਆ। ਮੇਰੀ ਗੱਲ ਸੁਣ, ਜੇ ਹੀ ਪਿੰਡ ਸਾਰਾ ਲੈ ਕੇ ਗਏ ਹਨਾ, ਤੁਹਾਡੇ ਵੱਲੋਂ ਘੱਟ ਨਹੀਂ ਹੈ, ਬਰਾਤ ਤੋਂ ਜ਼ਿਆਦਾ ਜਾਣੇ ਸ਼ਗਨ ਤੇ ਸੀਗੇ। ਤੇ ਬੋਲਣਾ ਸੀ ਉਹਦੇ ਨਾਲ, ਮੈਂ ਡਰ ਪਿਆ ਸੀ ਮੈਨੂੰ ਉਹਦਾ।
ਮੰਮੀ, ਤੁਸੀਂ ਜੋ ਬੰਦਾ ਕੰਮ ਨਹੀਂ ਬਣ ਦੇਣਾ। ਬਣ ਦੋ।
ਵੀ ਓਦਾਂ ਵੀ ਨਹੀਂ ਬਾਨਾ, ਓਦਾਂ ਵੀ ਨਹੀਂ ਬਾਨਾ।
ਜਦੋਂ ਨਾ ਤੁਹਾਡਾ ਵਿਆਹ ਨਹੀਂ ਨਾ ਹੋਇਆ ਸੀ, ਮੰਮੀ ਮੇਰੇ ਨਾਲ ਵੀ ਬੜਾ ਇਦਾਂ ਬੋਲਦੇ ਹੁੰਦੇ ਸੀ। ਇਹ ਤਾਂ ਚੰਗਾ ਹੋਇਆ ਤੁਸੀਂ ਜਵਾਬ ਦੇ ਦਿੱਤਾ ਅੱਗਿਓਂ, ਮੇਰੇ ਮੈਨੂੰ ਤਾਂ ਬੋਲਣ ਨਹੀਂ ਦਿੰਦੇ ਅੱਗਿਓਂ।